ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ ਤੇ ਅੱਜ ਦੁਸਹਿਰਾ ਮਨਾਇਆ ਜਾ ਰਿਹਾ ਧੂਮ-ਧਾਮ ਦੇ ਨਾਲ, ਕਿਉਂਕਿ
ਪਹਿਲਾਂ ਜਿਹੜੇ ਬੁੱਤ ਹੁੰਦੇ ਸੀਗੇ, ਰੰਗ ਬਰੰਗੇ ਹੁੰਦੇ ਸੀਗੇ, ਰਾਵਣ ਦਾ ਸੀ, ਮੇਰੇ ਕਰਨ ਦਾ, ਆ ਚਿੱਟਾ ਬੁੱਤ ਕਾਹਦਾ ਹੈਗਾ?
ਉਹ ਬਣਾਏ ਹੋਏ ਆ, ਪਰ ਉਹ ਸਾਰਾ ਕੁਝ ਉਵੇਂ ਕੀਤਾ ਹੋਇਆ, ਪਰ ਆ ਪਹਿਲੇ ਵਾਰੀ ਅਸੀਂ ਬਣਾਇਆ, ਕਿਉਂਕਿ ਮੈਂ ਹਰ ਵਾਰੀ ਇੱਕ ਇਹੀ ਚੀਜ਼ ਲੋਕਾਂ ਨੂੰ ਦੱਸਦਾ ਜਿਹਨੂੰ ਸਮਾਜ ਨੂੰ ਸੇਧ ਮਿਲੇ, ਜਿਹਦੇ ਨਾਲ ਲੋਕ ਪ੍ਰੇਰਿਤ ਹੋਣ ਤੇ ਜਿਹੜਾ ਗਲਤ ਕੰਮ ਕਰਦੇ ਉਹ ਛੱਡਣ। ਇਹ ਪਹਿਲੇ ਵਾਰੀ 55 ਫੁੱਟ ਦਾ ਉੱਚਾ ਇੱਕ ਚਿੱਟੇ ਦਾ ਬੁੱਤ ਬਣਾਇਆ ਗਿਆ। ਚਿੱਟੇ ਦਾ ਜੇ ਰਾਵਣ ਦਾ ਅਸੀਂ ਖਾਤਮਾ ਕਰਦੇ ਤਾਂ ਚਿੱਟਾ ਤਾਂ ਹਰ ਚੌਰਾਹੇ ਤੇ ਖੜਾ, ਹਰ ਚੌਂਕ ਦੇ ਅੰਦਰ ਚਿੱਟੇ ਦਾ ਰਾਵਣ ਖੜਾ, ਉਹਨੂੰ ਜਲਾਉਣ ਦੀ ਸਾਨੂੰ ਅੱਜ ਲੋੜ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਬੇਸ਼ੱਕ ਸਰਕਾਰ ਲੱਖ ਵਾਅਦੇ ਕਰ ਰਹੀ ਹੈ ਵੀ ਅਸੀਂ ਆਹ ਕੀਤਾ, ਉਹ ਕੀਤਾ, ਪਰ ਜ਼ਮੀਨੀ ਲੈਵਲ ਤੇ ਅੱਜ ਹਕੀਕਤ ਕੁਝ ਹੋਰ ਹੈ। ਉਹਨੂੰ ਪ੍ਰੇਰਿਤ ਕਰਨ ਲਈ ਦੇਖੋ, ਜਦੋਂ ਬੰਦਾ ਕੋਈ ਨਸ਼ਾ ਕਰਨ ਲੱਗ ਜਾਂਦਾ, ਅੱਜ ਕੱਲ੍ਹ ਇਕੱਲੇ ਇਕੱਲੇ ਜਵਾਕ ਹੈ, ਜਿਹੜੀ ਪੜ੍ਹੀ ਲਿਖੀ ਸਾਡੀ ਨੌਜਵਾਨ ਸੀ ਉਹ ਤਾਂ ਬਾਹਰ ਚਲੇ ਗਏ ਫੋਰਨ, ਤੇ ਜਿਹੜੇ ਕੋਈ ਰਹਿ ਗਏ ਕੁਝ ਨਸ਼ਿਆਂ ਦੇ ਆਦੀ ਹੋ ਗਏ, ਕੁਝ ਕੰਮ ਕਾਰ ਕਰ ਰਹੇ। ਸਭ ਤੋਂ ਵੱਡੀ ਗੱਲ ਖਤਰੇ ਵਾਲੀ ਇਹ ਹੈ ਕਿ ਸਾਡੀਆਂ ਕੁਝ ਕੁੜੀਆਂ ਉਹ ਵੀ ਇਸ ਨਸ਼ੇ ਦੇ ਆਦੀ ਹੋ ਚੁੱਕੀਆਂ। ਉਹਨਾਂ ਤੋਂ ਦਲਦਲ ਚੋਂ ਕੱਢਣ ਲਈ ਅੱਜ ਅਸੀਂ ਸਮਾਜ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਬੰਦਾ ਟੀਕਾ ਲਾਉਂਦਾ, ਜਿਹੜਾ ਕੋਈ ਨਸ਼ਾ ਕਰਦਾ, ਉਹਦੇ ਹਾਲਾਤ ਇਹ ਜਿਹੇ ਬਣ ਜਾਂਦੇ ਜਿਹੜੇ ਸਰਿੰਜਾਂ ਲਾ ਲਾ ਕੇ ਨਾੜਾਂ ਖਤਮ ਹੋ ਜਾਂਦੀਆਂ ਤੇ ਉਦੋਂ ਬਾਅਦ ਜਿਹੜਾ ਖੂਨ ਟਪਕਣ ਲੱਗ ਜਾਂਦਾ, ਤੇ ਇਹ ਜਿਹੜਾ ਅਨਮੋਲ ਜੀਵਨ ਹੈ ਦੁਬਾਰਾ ਨਹੀਂ ਮਿਲਣਾ, ਕਿਉਂਕਿ ਮਾਂ-ਬਾਪ ਦੇ ਇਕੱਲੇ ਇਕੱਲੇ ਜਵਾਕ ਅੱਜ ਕੱਲ੍ਹ, ਕੋਈ ਪਹਿਲਾਂ ਪੰਜ ਪੰਜ ਹੁੰਦੇ ਸੀ। ਉਹ ਮਾਂ-ਬਾਪ ਨੂੰ ਵੀ ਮੇਰੀ ਬੇਨਤੀ ਹੈ ਕਿ ਆਓ ਰਲ ਮਿਲ ਕੇ ਆਏ ਚਿੱਟੇ ਦੇ ਰਾਵਣ ਨੂੰ ਜਲਾਈਏ।
सत्याग्नि को मस्तक सजा लो।